ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਚਵਰ ਛਤਰ ਤਖਤ ਸਿੰਘਾਸਣ ਦੇ ਮਾਲਕ ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਉੱਤੇ ਸੁਭਾਏਮਾਨ ਸਮਰੱਥ ਗੁਰੂ ਪ੍ਰਤੱਖ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੰਦਰ ਪਾਲਕੀ ਦੇ ਵਿੱਚ ਸਤਿਗੁਰੂ ਸਾਹਿਬ ਜੀ ਸੁਭਾਇਮਾਨ ਨੇ। ਸਤਿਕਾਰਯੋਗ ਨਿਸ਼ਾਨਚੀ ਸਿੰਘ ਸਾਹਿਬਾਨ, ਪੰਜ ਪਿਆਰੇ ਸਿੰਘ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਕਰਦਿਆਂ ਹੋਇਆਂ ਜੋ ਇਹ ਮਹਾਨ ਉਪਰਾਲਾ ਗੁਰੂ ਨਾਨਕ ਸਮਾਜ ਸੇਵਾ ਸੰਸਥਾ ਔਰ ਨਗਰ ਦੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਨਗਰ ਕੀਰਤਨ ਨਿਸ਼ਾਨਚੀ ਸਿੰਘ ਸਾਹਿਬਾਨ, ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਆਰੰਭ ਹੋਇਆ ਹੈ। ਔਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪੰਜ ਸੌ ਪਚਵੰਜਾ ਸਾਲ ਪ੍ਰਕਾਸ਼ ਗੁਰਪੁਰਬ ਨੂੰ ਇਹ ਮਹਾਨ ਨਗਰ ਕੀਰਤਨ ਸਮਰਪਿਤ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਤਿਕਾਰਯੋਗ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਦਾਸ ਨੂੰ ਸਮਾਂ ਦਿੱਤਾ, ਕਿਉਂਕਿ ਰੁਝੇਵੇਂ ਬਹੁਤ ਹਨ, ਹੁਣ ਦਸੂਹੇ ਤੋਂ ਅੱਗੇ ਅਸੀਂ ਜਾਣਾ, ਇਸ ਕਰਕੇ ਭੈਣਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਆਪਣੇ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਦਾਸ ਤੋਂ ਪਹਿਲਾਂ ਸਟੇਜ ਸੈਕਟਰੀ ਸਤਿਕਾਰਯੋਗ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਗੱਲ ਚੱਲੀ ਸੀ ਕੇਸਾਂ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਕੇਸ ਹਰ ਸਿੱਖ ਵਾਸਤੇ ਰੱਖਣੇ ਜ਼ਰੂਰੀ ਨੇ, ਕਿਉਂਕਿ ਕੇਸਾਂ ਤੋਂ ਬਗੈਰ ਸਿੱਖੀ ਦੀ ਪਹਿਚਾਨ ਨਹੀਂ। ਪਰ ਅੱਜ ਸਾਡੇ ਵਿੱਚ ਬਹੁਤ ਵੱਡੀ ਗਿਰਾਵਟ ਆ ਰਹੀ ਹੈ। ਸਾਡੇ ਨੌਜਵਾਨ ਵੀਰ ਵੇਖੋ ਵੇਖੀ ਪੱਛਮੀ ਸਭਿਅਤਾ ਦੇ ਅਧੀਨ ਹੋ ਕਰਕੇ ਕੇਸ ਕਤਲ ਕਰਾਏ ਜਾਂਦੇ ਨੇ। ਕੇਸ ਗੁਰੂ ਕੀ ਮੋਹਰ ਨੇ, ਕੇਸਾਂ ਤੋਂ ਬਗੈਰ ਸਿੱਖੀ ਦੀ ਪਹਿਚਾਨ ਨਹੀਂ। ਉਦਾਹਰਨ ਦੇ ਤੌਰ ਤੇ ਜੇ ਅਸੀਂ ਇੱਕ ਕਿਸੇ ਦੁਕਾਨ ਤੋਂ ਸੌਦਾ ਲੈਣ ਜਾਈਏ, ਤੇ ਉਹਨੂੰ ਨੋਟ ਦਈਏ, ਨੋਟ ਹੁੰਦਾ ਤਾਂ ਕਾਗਜ਼ ਹੀ ਹੈ। ਅਸੀਂ ਦੁਕਾਨਦਾਰ ਕੋਲੋਂ ਸੌਦਾ ਲੈ ਲਈਏ ਔਰ ਦੁਕਾਨਦਾਰ ਨੂੰ ਖਾਲੀ ਕਾਗਜ਼ ਦੇ ਦਈਏ, ਉਹਨੂੰ ਕਹਿ ਦਈਏ ਤੇਰੇ ਸੌਦੇ ਦਾ ਮੁੱਲ ਹੈ, ਪਰ ਉਹ ਦੁਕਾਨਦਾਰ ਵਗਾਹ ਕੇ ਤੁਹਾਡੇ ਵੱਲ ਨੂੰ ਕਾਗਜ਼ ਮਾਰੇਗਾ, ਕਿਉਂਕਿ ਉਹਦੇ ਉੱਤੇ ਮੋਹਰ ਨਹੀਂ ਲੱਗੀ ਹੋਵੇਗੀ। ਜਿੰਨਾ ਚਿਰ ਤੱਕ ਸਾਡੇ ਕੋਲੇ ਕੇਸ ਨਹੀਂ ਨੇ, ਕੇਸਾਂ ਤੋਂ ਬਗੈਰ ਅਸੀਂ ਸਿੱਖ ਨਹੀਂ, ਕਿਉਂਕਿ ਕੇਸ ਗੁਰੂ ਕੀ ਮੋਹਰ ਨੇ। ਜਿਸ ਤਰ੍ਹਾਂ ਸੈਕਟਰੀ ਸਾਹਿਬ ਜੀ ਹੁਣਾਂ ਦਰਸਾਇਆ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਜਿਸ ਪਵਿੱਤਰ ਸਥਾਨ ਉੱਤੇ ਖਾਲਸਾ ਪੰਥ ਸਾਜਿਆ ਗਿਆ, ਖਾਲਸਾ ਪੰਥ ਪ੍ਰਗਟ ਕੀਤਾ, ਉਸ ਪਾਵਨ ਪਵਿੱਤਰ ਮਹਾਨ ਸਥਾਨ ਦਾ ਨਾਮ ਹੀ ਸਤਿਗੁਰਾਂ ਨੇ ਕੇਸਗੜ੍ਹ ਸਾਹਿਬ ਰੱਖਿਆ। ਇੱਕ ਛੋਟੀ ਜਿਹੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਕੇ ਆਪ ਕੋਲੋਂ ਖਿਮਾ ਮੰਗ ਲੈਣੀ ਹੈ। ਕੇਸਾਂ ਦੇ ਨਾਲ ਗੁਰੂ ਕੇ ਸਿੱਖਾਂ ਦਾ ਬਹੁਤ ਜ਼ਿਆਦਾ ਪਿਆਰ ਹੈ। ਆਪ ਜੀ ਰੋਜ਼ਾਨਾ ਪੜ੍ਹਦੇ ਹੋ ਨਾ ਅਰਦਾਸ ਦੇ ਵਿੱਚ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਵਾਸਾਂ ਦੇ ਨਾਲ ਨਿਭਾਈ। ਉਹਨਾਂ ਰਹਿੰਦੇ ਸੁਵਾਸਾਂ ਤੱਕ ਆਪਣੇ ਕੇਸਾਂ ਨੂੰ ਕਾਇਮ ਰੱਖਿਆ, ਭਾਵੇਂ ਕਿ ਖੋਪੜੀਆਂ ਲਵਾਉਣੀਆਂ ਪੈ ਗਈਆਂ, ਬੰਦ ਬੰਦ ਕਟਾਉਣਾ ਪੈ ਗਿਆ, ਉਹਨਾਂ ਨੂੰ ਚਰਖੜੀਆਂ ਤੇ ਚੜ੍ਹ ਗਏ, ਪਰ ਉਹਨਾਂ ਕੇਸਾਂ ਨੂੰ ਆਂਚ ਨਹੀਂ ਆਉਣ ਦਿੱਤੀ, ਕੇਸ ਉਸੇ ਤਰ੍ਹਾਂ ਆਪਣੇ ਰੱਖੇ। ਜਦੋਂ ਭੰਗਾਣੀ ਦਾ ਯੁੱਧ ਹੋਇਆ, ਭੰਗਾਣੀ ਦੇ ਯੁੱਧ ਤੋਂ ਉਪਰੰਤ ਜਦੋਂ ਯੁੱਧ ਦੀ ਸਮਾਪਤੀ ਹੋਈ, ਉਸ ਯੁੱਧ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਪੀਰ ਬੁੱਧੂ ਸ਼ਾਹ ਜੀ ਲੜੇ। ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਔਰ ਕੁਝ ਮੁਰੀਦ ਉਸ ਜੰਗ ਦੇ ਵਿੱਚ ਸ਼ਹੀਦ ਹੋ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਯੁੱਧ ਸਮਾਪਤ ਹੋਇਆ, ਜੰਗ ਸਮਾਪਤ ਹੋਇਆ, ਪੀਰ ਬੁੱਧੂ ਸ਼ਾਹ ਜੀ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਗਏ। ਜਦੋਂ ਸਤਿਗੁਰਾਂ ਦੇ ਦਰਸ਼ਨਾਂ ਨੂੰ ਗਏ, ਸਤਿਗੁਰੂ ਜੀ ਉਸ ਵਕਤ ਆਪਣੇ ਕੇਸਾਂ ਦੇ ਵਿੱਚ ਕੰਘਾ ਕਰ ਰਹੇ ਸਨ। ਪੀਰ ਜੀ ਨੂੰ ਆਉਂਦਿਆਂ ਵੇਖਿਆ, ਸਤਿਗੁਰਾਂ ਨੇ ਆਖਿਆ, ਆਓ ਪੀਰ ਜੀ, ਤੁਹਾਡੇ ਦੋ ਪੁੱਤਰ ਔਰ ਮੁਰੀਦ ਸਾਡੀ ਖਾਤਰ ਸ਼ਹੀਦ ਹੋਏ ਹਨ। ਉਹਨਾਂ ਆਪਣਾ ਬਲੀਦਾਨ ਦਿੱਤਾ ਹੈ, ਕੁਰਬਾਨੀ ਦਿੱਤੀ ਹੈ, ਸਾਡੀ ਖਾਤਰ ਸ਼ਹੀਦ ਹੋਏ ਹਨ। ਮੰਗੋ ਤੁਸੀਂ ਜੀ ਮੰਗਣਾ ਹੈ, ਅਸੀਂ ਤੁਹਾਡੇ ਉੱਤੇ ਪ੍ਰਸੰਨ ਹਾਂ। ਪੀਰ ਜੀ ਨੇ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਝੋਲੀ ਅੱਡ ਕੇ ਫਰਿਆਦ ਕੀਤੀ, ਸਤਿਗੁਰ ਜੀ, ਜੇ ਆਪ ਜੀ ਕਿਰਪਾ ਦੇ ਘਰ ਵਿੱਚੋਂ ਪ੍ਰਸੰਨ ਹੋ ਤਾਂ ਕਿਰਪਾ ਕਰੋ ਇਹ ਜਿਹੜਾ ਕੇਸਾਂ ਸਮੇਤ ਕੰਘਾ ਮੈਨੂੰ ਬਖਸ਼ਿਸ਼ ਕਰ ਦਿਓ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਪ੍ਰਸੰਨ ਹੋਏ, ਆਪਣਾ ਕੇਸਾਂ ਸਮੇਤ ਕੰਘਾ ਔਰ ਦਸਤਾਰ ਪੀਰ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੇ, ਬਖਸ਼ਿਸ਼ ਕਰ ਦਿੱਤੇ। ਸਤਿਗੁਰਾਂ ਦੀ ਬਖਸ਼ਿਸ਼ ਪ੍ਰਾਪਤ ਕੀਤੀ। ਪ੍ਰਾਪਤ ਕਰਕੇ ਪੀਰ ਜੀ ਆਪਣੇ ਘਰ ਵੱਲ ਨੂੰ ਚੱਲ ਪਏ। ਜਦੋਂ ਘਰ ਦੇ ਕੋਲ ਗਏ, ਉਹਨਾਂ ਦੀ ਘਰ ਵਾਲੀ ਬੀਬੀ ਨਸੀਰਾਂ ਬੇਗਮ ਨੇ ਉਹਨਾਂ ਨੂੰ ਆਉਂਦਿਆਂ ਵੇਖਿਆ, ਕੋਲ ਗਈ। ਕੀ ਵੇਖਦੀ ਆ ਕਿ ਉਹਨਾਂ ਦੇ ਦੋ ਪੁੱਤਰ ਔਰ ਮੁਰੀਦ ਪੀਰ ਜੀ ਦੇ ਨਾਲ ਦਿਖਾਈ ਨਹੀਂ ਦੇ ਰਹੇ। ਪੀਰ ਜੀ ਨੂੰ ਬੇਨਤੀ ਕੀਤੀ, ਪੁੱਛਿਆ, ਪੀਰ ਜੀ, ਪੁੱਤਰ ਔਰ ਮੁਰੀਦ ਕਿੱਥੇ ਨੇ? ਪੀਰ ਜੀ ਨੇ ਸਤਿਗੁਰਾਂ ਵੱਲੋਂ ਦਿੱਤੀ ਹੋਈ ਬਖਸ਼ਿਸ਼ ਦੇ ਦਰਸ਼ਨ ਕਰਾਉਂਦਿਆਂ ਆਪਣੇ ਘਰ ਵਾਲੀ ਨੂੰ ਆਖਿਆ ਕਿ ਮੈਂ ਇਸ ਬਖਸ਼ਿਸ਼ ਤੋਂ ਤੇਰੇ ਪੁੱਤਰ ਔਰ ਮੁਰੀਦ ਕੁਰਬਾਨ ਕਰ ਆਇਆ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਪੀਰ ਦੀ ਘਰਵਾਲੀ ਬੀਬੀ ਨਸੀਰਾ ਬੇਗਮ ਇੱਕਦਮ ਚੁੱਪ ਕਰ ਗਈ। ਫਿਰ ਉੱਚੀ ਉੱਚੀ ਰੋਣ ਲੱਗ ਪਈ। ਪੀਰ ਜੀ ਨੇ ਆਖਿਆ, ਰੋਈ ਕਿਉਂ ਹੈ? ਕਹਿੰਦੀ, ਮੈਂ ਜਦੋਂ ਚੁੱਪ ਹੋਈ ਸਾਂ, ਮੇਰੀ ਸੁਰਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਜੁੜੀ। ਉੱਥੇ ਮੈਂ ਕੀ ਤੱਕਦੀ ਆ, ਮੇਰਾ ਇੱਕ ਪੁੱਤਰ ਸਤਿਗੁਰਾਂ ਦੇ ਇੱਕ ਪਾਸੇ ਖੜਾ ਹੈ, ਦੂਸਰਾ ਦੂਸਰੇ ਪਾਸੇ ਖੜਾ ਹੈ। ਫਿਰ ਪੀਰ ਜੀ ਕਹਿੰਦੇ, ਰੋਈ ਕਿਉਂ? ਕਹਿੰਦੀ, ਰੋਈ ਮੈਂ ਇਸ ਕਰਕੇ, ਜਿਹੜੇ ਮੇਰੇ ਪੁੱਤਰ ਬਚੇ ਨੇ, ਜੇ ਇਹ ਵੀ ਜੰਗ ਵਿੱਚ ਸ਼ਹੀਦ ਹੋ ਜਾਂਦੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਣੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਪੀਰ ਜੀ ਨੇ ਪੁੱਤਰ ਸ਼ਹੀਦ ਕਰਵਾਏ, ਮੁਰੀਦ ਸ਼ਹੀਦ ਕਰਵਾਏ। ਸਤਿਗੁਰਾਂ ਪਾਸੋਂ ਇਸਲਾਮ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਸਤਿਗੁਰਾਂ ਪਾਸੋਂ ਮੰਗਿਆ ਕੀ ਮੰਗਿਆ? ਕੇਸਾਂ ਦੀ ਦਾਤ। ਅਸੀਂ ਤਾਂ ਵੱਡਿਆਂ ਭਾਗਾਂ ਵਾਲੇ ਆ, ਸਾਨੂੰ ਜਨਮ ਹੀ ਸਿੱਖਾਂ ਦੇ ਘਰ ਦੇ ਵਿੱਚ ਮਿਲਿਆ ਔਰ ਸਿੱਖਾਂ ਦੇ ਘਰ ਦੇ ਵਿੱਚ ਜਨਮ ਲੈ ਕਰਕੇ ਅਸੀਂ ਆਪਣੇ ਕੇਸ ਕਤਲ ਕਰਾਈ ਜਾਂਦੇ ਹਾਂ। ਕੇਸ ਗੁਰੂ ਕੀ ਮੋਹਰ ਨੇ, ਕੇਸਾਂ ਤੋਂ ਬਗੈਰ ਸਿੱਖੀ ਦੀ ਪਹਿਚਾਨ ਨਹੀਂ। ਇਸ ਕਰਕੇ ਹਰ ਸਿੱਖ ਵਾਸਤੇ ਕੇਸ ਰੱਖਣੇ ਜ਼ਰੂਰੀ ਨੇ। ਅੱਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਗੁਰਪੁਰਬ ਆਪ ਜੀ ਮਨਾ ਰਹੇ ਹੋ। ਉਸ ਸਬੰਧ ਦੇ ਵਿੱਚ ਨਗਰ ਕੀਰਤਨ ਆਰੰਭ ਹੋਏ ਨੇ। ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਉਹ ਇਹ ਪ੍ਰਣ ਕਰਕੇ ਜਾਇਓ, ਜਿਹੜੇ ਮੇਰੇ ਵੀਰ ਕਸ ਕੇਸ ਕਤਲ ਕਰਾਉਂਦੇ ਨੇ, ਉਹ ਇਹ ਪ੍ਰਣ ਕਰਕੇ ਜਾਇਓ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅਸੀਂ ਅੱਜ ਤੋਂ ਤੇਰੀ ਬਖਸ਼ੀ ਹੋਈ ਕੇਸਾਂ ਦੀ ਦਾਤ ਜਿਹੜੀ ਆ, ਇਹਨੂੰ ਸਾਂਭ ਕੇ ਰੱਖਾਂਗੇ, ਕਤਲ ਨਹੀਂ ਕਰਾਵਾਂਗੇ। ਤਾਂ ਹੀ ਸਾਡੇ ਗੁਰਪੁਰਬ ਮਨਾਏ ਸਫਲੇ ਨੇ, ਕਿਉਂਕਿ ਜੇ ਅਸੀਂ ਗੁਰੂ ਦੀ ਗੱਲ ਨਹੀਂ ਮੰਨਾਂਗੇ ਤਾਂ ਫਿਰ ਜਿਹੜੇ ਗੁਰਪੁਰਬ ਅਸੀਂ ਮਨਾਉਣੇ, ਇਹਨਾਂ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਜਿਹੜੇ ਮੇਰੇ ਵੀਰ ਕੇਸ ਕਤਲ ਕਰਾਉਂਦੇ ਨੇ, ਅੱਜ ਇਸ ਨਗਰ ਕੀਰਤਨ ਦੇ ਵਿੱਚ ਇਹ ਪ੍ਰਣ ਕਰਕੇ ਜਾਇਓ ਕਿ ਅਸੀਂ ਕੇਸਾਧਾਰੀ ਹੋਵਾਂਗੇ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰਾਂਗੇ। ਸਾਰੇ ਹੀ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਦਾਸ ਆਪ ਸੰਗਤਾਂ ਤੇ ਕੋਲੋਂ ਖਿਮਾ ਮੰਗਦਾ ਹੈ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।